bibijagirkaur ਨੂੰ ਨੋਟਿਸ ਭੇਜ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਔਰ ਇਸ ਨੋਟਿਸ ਦੌਰਾਨ bibijagirkaur ਕੀ ਜਵਾਬ ਦੇਣਗੇ, ਵੱਡਾ ਸਵਾਲ ਤਾਂ ਇਹ ਹੈ। ਇਹਦੇ ਵਿੱਚ ਦੋ ਨੁਕਤੇ ਰੱਖੇ ਗਏ, ਜਿਵੇਂ ਇੱਕ ਪਾਸੇ ਰੋਮ ਭੰਗ ਕਰਨਾ ਔਰ ਦੂਸਰਾ ਇੱਕ ਇਹੋ ਜਿਹੀ ਟਿੱਪਣੀ ਜਿਸ ਦੇ ਨਾਲ bibijagirkaur ਨੂੰ ਸੰਬੋਧਨ ਕੀਤਾ ਜਾ ਰਿਹਾ, ਕੁੜੀ ਮਾਰ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ। ਹੈਰਾਨੀ ਦੀ ਗੱਲ ਹੈ, ਪਰ ਇੱਥੇ ਆ ਕੇ ਕੁਝ ਗੱਲਾਂ ਹੁਣ ਸਪਸ਼ਟ ਹੁੰਦੀਆਂ ਨਜ਼ਰ ਆ ਰਹੀਆਂ। ਕਿਹਾ ਜਾ ਰਿਹਾ, ਅੰਦਰ ਖਾਤੇ ਗੱਲਾਂ ਚੱਲਦੀਆਂ ਪਈਆਂ ਕਿ ਆਪ ਮੁਹਾਰੇ ਨਹੀਂ ਹੋਇਆ। ਜਿਵੇਂ ਕਿ ਕੱਲ੍ਹ ਵੀ ਆਪਾਂ ਡਿਸਕਸ਼ਨ ਕੀਤੀ ਸੀ ਕਿ ਜੇ ਇਹ ਅਚਾਨਕ ਹੋਣਾ ਸੀ, ਜੇ ਇਹ ਹੋਣਾ ਲਾਜ਼ਮੀ ਸੀ, ਬਣਦਾ ਸੀ, ਤਾਂ ਇਹ ਅੱਜ ਤੋਂ ਇੰਨੇ ਸਾਲ ਪਹਿਲਾਂ ਜਦੋਂ bibijagirkaur ਪ੍ਰਧਾਨ ਰਹੇ, ਇੱਥੋਂ ਤੱਕ ਕਿ ਵਜ਼ਾਰਤ ਵੀ ਵਜ਼ਾਰਤ ਵਿੱਚ ਵੀ ਹਿੱਸੇਦਾਰ ਰਹੇ, ਉਸ ਤੋਂ ਬਾਅਦ ਲੰਮਾ ਸਮਾਂ ਇੱਕ ਵੱਡੇ ਸੀਨੀਅਰ ਆਗੂ ਵਜੋਂ ਵਿਚਰਦੇ ਰਹੇ, sukhbirbadal ਦੇ ਨਾਲ ਕਿੰਨੀ ਵਾਰ ਸਟੇਜਸ ਸਾਂਝੀਆਂ ਕੀਤੀਆਂ, ਐਡਵੋਕੇਟ harjindersinghdhami ਨਾਲ ਸਟੇਜਸ ਸਾਂਭੀਆਂ ਸਾਂਝੀਆਂ ਕੀਤੀਆਂ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸਟੇਜ ਸਾਂਝੀ ਕੀਤੀ ਹੋ ਸਕਦੀ ਹੈ। ਉਸ ਵੇਲੇ ਤੱਕ ਕਦੀ ਕਿਸੇ ਨੂੰ ਖਿਆਲ ਨਹੀਂ ਆਇਆ ਕਿ bibijagirkaur ਆਪਣੇ ਰੋਮ ਭੰਗ ਕਰਦੇ ਨੇ। ਕਦੀ ਕਿਸੇ ਨੇ ਇਹ ਨਹੀਂ ਸੋਚਿਆ ਵਿਚਾਰਿਆ ਕਿ ਇਹਦੇ ਉੱਤੇ ਸਵਾਲ ਕੀਤਾ ਜਾਣਾ ਚਾਹੀਦਾ। ਅਚਾਨਕ ਹੁਣ ਉਸੇ ਵੇਲੇ ਆ ਕੇ ਇਹ ਸਵਾਲ ਕਿਉਂ ਕੀਤਾ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਨਾਲ ਦੀ ਨਾਲ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਲੰਬਿਤ ਹੈ। ਇਸ ਮਾਮਲੇ ਨੂੰ ਲੈ ਕੇ ਕੁਝ ਨੈਰੇਟਿਵਸ ਸਾਹਮਣੇ ਆ ਰਹੇ ਹੈ। ਉਹਨਾਂ ਨੈਰੇਟਿਵਸ ਦੇ ਵਿੱਚੋਂ ਇੱਕ ਨੈਰੇਟਿਵ ਵੱਡਾ ਨੈਰੇਟਿਵ ਹੈ, ਇਹ ਵੀ ਵਾਚਣਾ ਜ਼ਰੂਰੀ ਹੈ, ਤੁਹਾਡੇ ਸਾਹਮਣੇ ਰੱਖਦੇ ਹਾਂ। ਕਿਹਾ ਜਾ ਰਿਹਾ ਕਿ sgpc ਇਲੈਕਸ਼ਨਸ ਜਿਹੜੀਆਂ ਨੇ ਉਹ ਹੁਣ ਡਰਾਉਣ ਲੱਗ ਗਈਆਂ ਨੇ। ਕਿਹਨੂੰ? ਕੁਝ ਵੱਡੇ ਲੀਡਰਾਂ ਨੂੰ, ਜਿਨ੍ਹਾਂ ਦੇ ਵਿੱਚ ਨਾਮ ਸਾਹਮਣੇ ਆ ਰਹੇ ਔਰ ਉਹਨਾਂ ਨਾਮਾਂ ਦੇ ਵਿੱਚ ਐਡਵੋਕੇਟ harjindersinghdhami ਦਾ ਨਾਮ ਵੀ ਸਾਹਮਣੇ ਆ ਰਿਹਾ। ਅਸੀਂ ਨਹੀਂ ਕਹਿ ਰਹੇ, ਚਰਚੇ ਜੋ ਕਹਿ ਰਹੇ ਨੇ ਕਿ ਆਸਰਾਈਆਂ ਜੋ ਚੱਲ ਰਹੀਆਂ ਨੇ ਉਹਨਾਂ ਦੇ ਆਧਾਰ ਦੇ ਉੱਤੇ ਕੁਝ ਗੱਲਾਂ, ਕੁਝ ਨਾਮ ਦੱਸੇ ਜਾ ਰਹੇ ਨੇ ਔਰ ਉਹਨਾਂ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਲਿਆ ਜਾ ਰਿਹਾ ਵਾਰ-ਵਾਰ। ਹਾਲਾਂਕਿ ਐਂ ਪ੍ਰਤੀਤ ਹੋ ਰਿਹਾ ਹੈ ਜਾਣਕਾਰੀ ਮੁਤਾਬਕ ਕਿ bibijagirkaur ਦੀ ਹੋਂਦ ਦੇ ਨਾਲ, ਉਹਨਾਂ ਦੇ ਵਿਚਰਨ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਇੱਕ ਵੱਡਾ ਫੇਰ ਬਦਲ ਹੋ ਸਕਦਾ ਹੈ। sgpc ਦੀਆਂ ਇਲੈਕਸ਼ਨਸ ਦੇ ਵਿੱਚ ਵੱਡਾ ਫੇਰ ਬਦਲ ਹੋ ਸਕਦਾ ਹੈ। bibijagirkaur ਜਿਹੜੇ ਨੇ ਉਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਛਵੀ ਇੱਦਾਂ ਦੀ ਹੈ ਕਿ ਉਹ ਜ਼ਰਾ ਧਾਕੜ ਕਿਸਮ ਦੇ ਮਹਿਲਾ ਨੇ ਔਰ ਸਿਆਸੀ ਤੌਰ ਦੇ ਉੱਤੇ ਵੀ ਖਾਸੇ ਐਕਟਿਵ ਨੇ, ਤੇ bibijagirkaur ਜਿਹੜੇ ਨੇ ਉਹ ਇਸ ਕਿਸਮ ਦੀ ਇਲੈਕਸ਼ਨ ਦੇ ਵਿੱਚ ਵੱਡਾ ਪ੍ਰਭਾਵ ਪਾ ਸਕਦੇ ਨੇ। ਇਸ ਵਾਸਤੇ ਨੈਰੇਟਿਵ ਦੇ ਆਧਾਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ bibijagirkaur ਨੂੰ ਨੋਟਿਸ ਭਿਜਵਾਇਆ ਗਿਆ। ਹੁਣ ਨੋਟਿਸ ਕਿਸ ਆਧਾਰ ਤੇ ਭਿਜਵਾਇਆ ਗਿਆ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੱਕਣਾ ਇੱਕ ਬਹੁਤ ਵੱਡਾ ਸਵਾਲ ਆਪਣੇ ਆਪ 'ਚ ਬਣ ਜਾਂਦਾ ਹੈ। ਪਰ ਤਾਂ ਵੀ ਜਦੋਂ ਆਪ ਮੁਹਾਰੇ ਅਚਾਨਕ ਇੱਦਾਂ ਦੀਆਂ ਗੱਲਾਂ ਹੋਣ ਲੱਗ ਜਾਣ ਔਰ ਉਹਨਾਂ ਦੇ ਤਾਰ, ਉਹਨਾਂ ਦੀਆਂ ਕੜੀਆਂ ਆਸ-ਪਾਸ ਵਾਲੀਆਂ ਚੀਜ਼ਾਂ ਨਾਲ ਜਾਂ ਵਾਪਰੀਆਂ ਜਾਂ ਵਾਪਰਨ ਵਾਲੀਆਂ ਚੀਜ਼ਾਂ ਦੇ ਨਾਲ ਜ਼ਿਆਦਾ ਰਲਣ ਲੱਗਣ, ਜੁੜਨ ਲੱਗਣ, ਤੇ ਉਦੋਂ ਸਵਾਲ ਖੜ੍ਹਨੇ ਲਾਜ਼ਮੀ ਹੋ ਜਾਂਦੇ ਨੇ। ਹੁਣ ਕਨਕਲੂਜਨ ਜਿਹੜਾ ਇਸ ਨੈਰੇਟਿਵ ਦਾ ਕੱਢਿਆ ਗਿਆ ਉਹ ਇਹ ਹੈ ਕਿ bibijagirkaur ਜੇ ਸਿਆਸੀ ਤੌਰ ਤੇ ਜਾਂ ਗੈਰ ਸਿਆਸੀ ਜਾਂ ਪੰਥਕ ਤੌਰ ਤੇ ਵੀ ਵਿਚਰਨਗੇ, ਉਹ sgpc ਇਲੈਕਸ਼ਨਸ ਦੇ ਵਿੱਚ ਇੱਕ ਰੋਲ ਨਿਭਾਉਣਗੇ, ਔਰ ਜੇ ਰੋਲ ਨਿਭਾਉਣਗੇ ਤਾਂ ਜ਼ਾਹਿਰ ਤੌਰ ਦੇ ਉੱਤੇ ਇੱਕ ਵੱਡਾ ਫੇਰਬਦਲ ਉਹਨਾਂ ਇਲੈਕਸ਼ਨਸ ਦੇ ਵਿੱਚ ਨਜ਼ਰ ਆ ਸਕਦਾ ਹੈ। ਹੁਣ ਨੈਰੇਟਿਵ ਦਾ ਕਨਕਲੂਜਨ ਇਹ ਕੱਢਿਆ ਜਾ ਰਿਹਾ ਹੈ ਕਿ ਸਿਰਫ ਇਹ ਖੌਫ ਬਣ ਗਿਆ ਬੀਬੀ ਜਗੀਰ ਕੌਰ ਦਾ sgpc ਇਲੈਕਸ਼ਨਸ ਤੋਂ ਪਹਿਲਾਂ ਪੰਥਕ ਪੱਧਰ ਦੇ ਉੱਤੇ ਵਿਚਰਨਾ, ਜਿਸ ਕਰਕੇ ਇਹ ਸਭ ਕੁਝ ਕੀਤਾ ਜਾ ਰਿਹਾ ਹੋ ਸਕਦਾ ਆ। ਪ੍ਰਮਾਣਿਤ ਕੁਝ ਨਹੀਂ ਹੈ, ਕਿਆਸ ਰਾਈਆਂ ਦੇ ਆਧਾਰ ਦੇ ਉੱਤੇ ਤੁਹਾਨੂੰ ਦੱਸ ਰਿਹਾ ਕਿ ਹੋ ਸਕਦਾ ਹੈ ਐਦਾਂ ਕੀਤਾ ਜਾ ਰਿਹਾ ਹੋਵੇ ਜਾਂ ਕਰਵਾਇਆ ਜਾ ਰਿਹਾ ਹੋਵੇ। ਇਹ ਚਰਚਾਵਾਂ ਜਿਹੜੀਆਂ ਇਹ ਚੱਲਦੀਆਂ ਪਈਆਂ, ਬੁੱਧੀਜੀਵੀ ਇਹ ਗੱਲਾਂ ਕਰਦੇ ਪਏ ਨੇ। ਖੈਰ, bibijagirkaur ਨੂੰ ਲੈ ਕੇ ਕੀ ਨੋਟਿਸ ਦਾ ਭਵਿੱਖ ਹੈ, bibijagirkaur ਕੀ ਸਪਸ਼ਟੀਕਰਨ ਦਿੰਦੇ ਨੇ, ਜਵਾਬ ਦਿੰਦੇ ਨੇ, ਬੀਬੀ ਤੱਕ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।